ਭਾਜੀ, ਕੀ ਨਾਮ ਹੈ ਤੁਹਾਡਾ? ਕੀ ਸਾਰਾ ਵਾਕਿਆ ਹੋਇਆ ਜੀ?
ਮੈਂ ਨਿਤਿਨ ਨੰਦਾ ਤੇ ਮੈਂ ਇੱਕ ਫੰਕਸ਼ਨ 'ਚ ਗਿਆ ਸੀਗਾ ਤੇ ਉੱਥੇ ਮੈਂ ਲੰਚ ਕਰ ਰਿਹਾ ਤਾ, ਪਤਾ ਨਹੀਂ ਲੱਗਿਆ, ਅਚਾਨਕ ਪਿੱਛੋਂ ਇੱਕ ਕੋਈ ਵਿਅਕਤੀ ਆਇਆ, ਲੋਕਾਂ ਨੇ ਦੱਸਿਆ ਵੀ ਦਲਸ਼ੇਰ ਨਾਂ ਦਾ ਵਿਅਕਤੀ ਹੈ।
ਕੰਬਿਆ ਕਾਹਦੇ ਕਰਦਾ?
ਤੇ ਉਹਨੇ
ਕੋਈ ਨਹੀਂ, ਕੋਈ ਕੰਬ ਨਾ ਯਾਰ, ਕੀ ਹੋ ਗਿਆ?
ਉਹ ਹੋ ਜਾਂਦਾ। ਹਾਂ, ਉਹਨੇ ਫਾਇਰ ਮਾਰਿਆ ਪਿੱਛੋਂ।
ਆ ਦੇਖੋ ਭਾਜੀ, ਇਸ ਵੇਲੇ ਦਿਲ ਦੀ ਸਥਿਤੀ ਦੇਖੋ ਜੀ ਕਿੰਨਾ।
ਕੀ ਕੰਡੀਸ਼ਨ ਹੈ?
ਅੱਜ ਨਾ ਗੰਪੁਰ ਦੇ ਵਿੱਚ ਸਾਨੂੰ ਇੱਕ ਫਾਇਰਿੰਗ ਇੰਸੀਡੈਂਟ ਹੋਣ ਦੀ ਇਨਫੋਰਮੇਸ਼ਨ ਮਿਲੀ ਸੀ, ਜਿੱਥੇ ਇਮੀਡੀਏਟ ਸਾਡੇ ਐਸਐਚਓ ਅਨੰਦਪੁਰ ਸਾਹਿਬ, ਡੀਐਸਪੀ ਅਨੰਦਪੁਰ ਸਾਹਿਬ ਮੌਕੇ ਤੇ ਪਹੁੰਚੇ ਤੇ ਸਾਨੂੰ ਜਦੋਂ ਹੈੱਡਕੁਆਟਰ ਤੇ ਇਨਫੋਰਮੇਸ਼ਨ ਮਿਲੀ, ਅਸੀਂ ਵੀ ਇਮੀਡੀਏਟ ਸਾਰੇ ਮੌਕੇ ਤੇ ਪਹੁੰਚੇ ਫੋਰਸ ਲੈ ਕੇ। ਤੇ ਉੱਥੋਂ ਜਿਹੜਾ ਮੌਕੇ ਤੇ ਹਾਜ਼ਰ ਵਿਅਕਤੀਆਂ ਨੇ ਸਾਨੂੰ ਦੱਸਿਆ ਵੀ ਉੱਥੇ ਨਿਤਿਨ ਨੰਦਾ ਨਾਂ ਦੇ ਵਿਅਕਤੀ ਦੇ ਜਿਹੜੇ ਸੀ, ਉੱਥੇ ਭੰਡਾਰਾ ਚੱਲ ਰਿਹਾ ਸੀ ਤੇ ਭੰਡਾਰੇ ਜਦੋਂ ਖਾਣਾ ਖਾ ਰਹੇ ਸੀ ਤੇ ਇੱਕ ਆਪਣਾ ਦਲਸ਼ੇਰ ਸਿੰਘ ਨੇ, ਸਾਬਕਾ ਡੀਐਸਪੀ ਚੰਡੀਗੜ੍ਹ, ਤੇ ਉਹਨੇ ਤੇ ਇੱਕ ਰਾਮ ਕੁਮਾਰ ਤੇ ਇੱਕ ਅਣਪਛਾਤਾ ਵਿਅਕਤੀ ਆਏ ਨੇ, ਉਹਨਾਂ ਨੇ ਫਾਇਰਿੰਗ ਨੂੰ ਅੰਜਾਮ ਦਿੱਤਾ। ਤੋ ਜਿਹੜੇ ਵਿਕਟਮ ਹੈ, ਉਹਨਾਂ ਦੇ ਇੱਕ ਫਾਇਰ ਹਿੱਟ ਹੋਇਆ ਜਿਹੜਾ ਉਹਨਾਂ ਦੇ ਸਿਰ ਦੇ ਪਿਛਲੇ ਪਾਸੇ ਲੱਗਿਆ ਤੇ ਦੋ ਫਾਇਰ ਜਿਹੜੇ ਆ ਉਹ ਮਿਸ ਹੋਏ ਨੇ। ਉਹ ਇੰਸੀਡੈਂਟ ਕਰਨ ਤੋਂ ਬਾਅਦ ਮੌਕੇ ਤੋਂ ਜਿਹੜੇ ਫਰਾਰ ਹੋ ਗਏ ਸੀ। ਤੇ ਅਸੀਂ ਇਮੀਡੀਏਟ ਸਾਰਾ ਪਹੁੰਚ ਕੇ ਜਿਹੜੀ ਡਿਸਟ੍ਰਿਕਟ ਦੀ ਵੀ ਸਾਰੀ ਨਾਕੇਬੰਦੀ ਕੀਤੀ ਹੋਈ ਹੈ ਤੇ ਅਸੀਂ ਰੇਡ ਵੀ ਕਰ ਰਹੇ ਹਾਂ ਦੋਸ਼ੀਆਂ ਨੂੰ ਅਰੈਸਟ ਕਰਨ ਵਾਸਤੇ। ਤੋ ਇਹਨਾਂ ਦੀ ਕੋਈ ਜਿਹੜੀ ਹੁਣ ਤੱਕ ਮੌਕੇ ਤੋਂ ਸਾਨੂੰ ਪਤਾ ਲੱਗਿਆ, ਕੋਈ ਆਪਸੀ ਪੁਰਾਣੀ ਇਹਨਾਂ ਦੀ ਪ੍ਰਾਪਰਟੀ ਨੂੰ ਡਿਸਪਿਊਟ ਲੈ ਕੇ ਰੰਜਿਸ਼ ਚਲੀ ਆ ਰਹੀ ਹੈ।
ਤੇ ਜਿਨ੍ਹਾਂ ਦੇ
ਦੇਖੋ ਜੀ, ਅਜੇ ਵੀ ਸਾਡੀ ਜਸਟ ਹੁਣੇ ਉਹਨਾਂ ਦੇ ਬ੍ਰਦਰ ਨਾਲ ਵੀ ਗੱਲ ਹੋਈ ਹੈ ਤੇ ਉਹ ਜੇ ਪੀਜੀਆਈ ਜਾ ਕੇ ਰੈਫਰ ਕੀਤਾ, ਪੀਜੀਆਈ ਲੈ ਕੇ ਜਾ ਰਹੇ ਤੇ ਉਹ ਬੋਲ ਰਹੇ ਨੇ, ਅਜੇ ਜਿਹੜੀ ਉਹਨਾਂ ਤੋਂ ਖਤਰੇ ਤੋਂ ਬਾਹਰ ਦੱਸਿਆ ਜਾ ਰਿਹਾ।
ਗੱਡੀ ਅੰਦਰ ਆ।
ਜੀ, ਇਹ ਨਿਤਿਨ ਨੰਦਾ ਜੀ ਜਿਹੜੇ ਹੈ, ਵਿਸ਼ਵਕਰਮਾ ਮੰਦਿਰ ਦੇ ਵਿੱਚ ਇੱਕ ਵਿਆਹ ਸਮਾਗਮ ਦੇ ਵਿੱਚ ਗਏ ਤੇ ਉੱਥੇ ਰੋਟੀ ਖਾ ਰਹੇ ਤੇ ਜੀ। ਪਿੱਛੇ ਤੇ ਦਲਸ਼ੇਰ ਨਾਲਾ, ਨਾਲੇ ਰਾਮ ਸਿੰਘ ਰਾਮੂ, ਇਹ ਦੋਨੋਂ ਬੰਦੇ ਆਏ ਆ। ਇਨੀ ਪਲਾਨਿੰਗ ਦੇ ਅਧੀਨ ਦੇ ਵਿੱਚ ਨਿਤਿਨ ਜੀ ਨੇ ਜਿਹੜੀ ਇਹ ਪਿੱਛੇ ਦੇ ਸਿਰ ਤੇ ਦੋ ਫਾਇਰ ਮਾਰੇ ਜੀ, ਤਿੰਨ ਫਾਇਰ ਮਾਰੇ ਜੀ, ਠੀਕ ਹੈ ਜੀ। ਉਹਦੇ ਵਿੱਚ ਇਹ ਹੈ ਜੀ ਵੀ ਦਲਸ਼ੇਰ ਨੇ 1 ਕਰੋੜ ਦੀ ਸਾਡੇ ਨਾਲ ਠੱਗੀ ਕੀਤੀ ਵੀ ਸੀ ਜੀ। ਉਹਦੇ ਬਾਅਦ 2.5 ਕਰੋੜ ਦੀ ਉਹਨੇ ਆਪਣੇ ਭਰਾ ਨਾਲ ਠੱਗੀ ਕੀਤੀ ਵੀ ਕਿ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਤੇ ਸਜ਼ਾ ਹੋਣ ਦੀ ਕਤਾਰ 'ਚ ਤਾਂ ਜੀ, ਨਾਲ ਰਾਮੂ ਨੂੰ ਵੀ ਸਜ਼ਾ ਹੋਣੀ ਸੀ। ਇਹਨੇ ਆਪਣਾ ਰਸਤਾ ਸਾਫ਼ ਕਰਨ ਵਾਸਤੇ ਨਿਤਿਨ ਰੋਟੀ ਖਾਂਦਾ ਤਾਂ ਉਹਨੂੰ ਰੋਟੀ ਵੀ ਖਾਣ ਨਹੀਂ ਦਿੱਤੀ। ਦੇਖੋ ਕਿੱਡਾ ਬੜਾ ਘੋਰ ਅਤਿਆਚਾਰ ਕੀਤਾ ਜੀ। ਇਸ ਵੇਲੇ ਵੀ ਤੁਸੀਂ ਮੌਕੇ ਤੇ ਦੇਖ ਸਕਦੇ ਹੋ, ਰੋਟੀ ਬ੍ਰਦਰ ਦੇ ਮੂੰਹ ਦੇ ਵਿੱਚ ਹੈ ਜੀ। ਇਹਨਾਂ ਨੇ ਪਿੱਛੇ ਤੇ ਗੋਲੀ ਮਾਰੀ, ਦਮ ਰੱਖਦੇ, ਸਾਹਮਣੇ ਜਾ ਕੇ ਗੋਲੀ ਮਾਰਦੇ, ਫਿਰ ਜਵਾਬ ਦਿੰਦੇ ਆ ਜੀ।
ਤੁਹਾਡਾ ਪੂਰਾ ਨਾਮ ਕੀ ਹੈ ਜੀ?
ਮੇਰਾ ਨਾਮ ਹਰੀ ਕਿਸ਼ਨ ਨੰਦਾ ਜੀ, ਮੈਂ ਨਿਤਿਨ ਨੰਦਾ ਜੀ ਦਾ ਵੱਡਾ ਬ੍ਰਦਰ ਹੈ।
ਅੱਛਾ ਜੀ।
ਮੈਨੂੰ ਬਾਅਦ ਚ ਇੱਥੇ ਹਸਪੀਟਲ ਆਏ ਤਾਂ ਮੈਨੂੰ ਫੋਨ ਆਇਆ, ਜਦੇ ਪਤਾ ਲੱਗ ਗਿਆ, ਅੱਗ ਵਾਂਗੂ ਤਾਂ ਗੱਲ ਫੈਲ ਗਈ ਜੀ ਸਾਰੇ ਜੀ।
ਡਾਕਟਰ ਨੇ ਕਿਆ ਦੱਸਿਆ, ਕਿੰਨੀਆਂ ਗੋਲੀਆਂ?
ਡਾਕਟਰ ਦੋ ਗੋਲੀਆਂ ਜੀ, ਸਿਰ ਦੇ ਵਿੱਚ ਗੋਲੀ ਹੈ ਜੀ, ਇੱਕ ਗੋਲੀ ਹੈਗੀ ਜਿਹਦੇ ਕਰਕੇ ਪੀਜੀਆਈ ਲੈ ਕੇ ਜਾ ਰਹੇ ਹਾਂ ਜੀ ਆਪਾਂ ਜੀ।
ਗੱਡੀ ਅੰਦਰ ਆ।
ਇਹ ਸ਼ਰੇਆਮ ਸਜ਼ਾ ਹੋਣੀ ਚਾਹੀਦੀ ਹੈ। ਸ਼ਰੇਆਮ ਗੁੰਡਾਗਰਦੀ ਹੋਇਆ ਕਰਦੀ ਦਿਨ ਦਿਹਾੜੇ। ਪਿੰਡ ਵਾਲਿਆਂ ਨੂੰ ਇਹੀ ਤਕਲੀਫ ਹੈ ਵੀ ਰੋਟੀ ਖਾਂਦਾ ਹੈ ਰੱਜ ਕੇ ਗਰੀਬ ਬੰਦਾ, ਇਹ ਕਿਉਂ ਰੋਟੀ ਖਾਣ ਲੱਗਿਆ ਵਾ? ਇਹਨੇ ਛੋਟੇ ਛੋਟੇ ਨਿਆਣੇ ਪਾਲ ਲੈਣੇ ਸੀ ਇਹਨਾਂ ਨੇ। ਉਹਦੇ ਪਹਿਲੇ ਦੁੱਖਾਂ ਚੋਂ ਨਿਕਲ ਕੇ ਆਇਆ, 2 ਮਹੀਨੇ ਹਸਪੀਟਲ ਚ ਕੱਟ ਕੇ ਆਇਆ ਵਾ। ਕਿਆ ਗੱਲ ਹੈ, ਸ਼ਰੇਆਮ ਗੁੰਡਾਗਰਦੀ ਹੋਇਆ ਕਰਦੀ ਹੈ। ਠੀਕ। ਇਹ ਸਜ਼ਾ ਹੋਣੀ ਚਾਹੀਦੀ, ਕੱਲੇ ਕੱਲੇ ਨੂੰ ਫੜ ਕੇ ਪੁੱਛਣਾ ਚਾਹੀਦਾ ਇਹਨਾਂ ਨੂੰ। ਇਹਨਾਂ ਨੂੰ ਕੀ ਤਕਲੀਫ ਹੈ? ਇਹਨਾਂ ਦਾ ਕਿਆ ਖਾਂਦਾ ਇਹ? ਆਪਣਾ ਕਮਾਉਂਦਾ, ਆਪਣੀ ਰੋਟੀ ਖਾਂਦਾ ਇਹ।